ਰਾਤ ਬਾਈ ਅਸੀਂ ਮੇਰੇ ਖਿਆਲ 'ਚ ਬਿਜਨੌਰ ਆ ਗਏ ਸੀ ਬਾਰਾਂ ਵਜੇ, ਸਾਢੇ ਬਾਰਾਂ ਵਜੇ ਆ ਗਏ ਸੀ। ਇਹ ਆਹ ਕਾਵੜੀਆਂ ਦੀ ਮਿਹਰਬਾਨੀ ਨਾਲ ਜਿਹੜਾ ਜਾਮ ਲੱਗਿਆ ਹੋਇਆ ਖੁੱਲ੍ਹਿਆ ਨਹੀਂ ਹਾਲੇ ਤੱਕ। ਆਹ ਦੇਖੋ ਇਹ ਹਾਲਾਤ ਨੇ ਗੱਡੀਆਂ ਵਾਲਿਆਂ ਦੇ, ਭੁੱਖਣ ਭਾਣੇ ਵਿਚਾਰੇ ਖੜ੍ਹੇ ਨੇ। ਉੱਧਰੋਂ ਮੀਂਹ ਕਹਿੰਦਾ ਮੈਂ ਵੀ ਅੱਜ ਹੀ ਪੈਣਾ। ਰਾਤ ਦਾ ਇੱਕ ਮਿੰਟ ਵੀ ਮੀਂਹ ਬੰਦ ਨਹੀਂ ਹੋਇਆ। ਬੁਰੇ ਹਾਲ ਨੇ ਬਾਈ। ਕੀ ਫਾਇਦਾ ਇਹੋ ਜਿਹੀ ਕਾਵੜ ਦਾ? ਹੁਣ ਆਹ ਜਿਹੜੇ ਲਾਈਨਾਂ 'ਚ ਖੜ੍ਹੇ ਨੇ ਅਸੀਸਾਂ ਥੋੜ੍ਹਾ ਦਿੰਦੇ ਹੋਣਗੇ, ਹੈਂ? ਇਹਦਾ ਗਾਲਾਂ ਹੀ ਕੱਢਦੇ ਹੋਣਗੇ। ਅਸੀਂ ਖੁਦ ਗਾਲਾਂ ਕੱਢ ਰਹੇ ਹਾਂ ਬਾਈ। ਬੇੜਾ ਗਰਕ ਕੀਤਾ ਪਿਆ ਇਹਨਾਂ ਅੰਧ ਭਗਤ ਲੋਕਾਂ ਨੇ। ਜਾਂ ਜਾਪਾਨ ਹੋ ਗਿਆ, ਅਮਰੀਕਾ ਹੋ ਗਿਆ, ਉੱਥੇ ਨਹੀਂ ਕਦੇ ਕਦੇ ਕਾਵੜ ਸੁਣੀ, ਉੱਥੇ ਨਹੀਂ ਕੋਈ ਕੋਈ ਸੁਣਿਆ ਵੀ ਰੋਡ ਬੰਦ ਕਰਤੇ। ਇਹ ਤਾਂ ਨਾ ਯਾਰ ਦੇਸ਼ ਗੁਲਾਮ ਹੀ ਚੰਗਾ ਸੀ। ਅੰਗਰੇਜ਼ ਉਹੋ ਜਿਹਾ ਕੁਛ ਤਾਂ ਨਹੀਂ ਕਰਦੇ ਤੇ ਵੀ ਹੁਣ ਕਾਵੜ ਹੈ ਰੋਡ ਬੰਦ ਕਰ ਦਿਉ, ਹੈਂ? ਉਹੀ ਬਸ ਇਹਨਾਂ ਦੇ ਲੋਕਾਂ ਦੇ ਦਿਮਾਗਾਂ 'ਚ ਨਾ ਗੋਬਰ ਹੀ ਭਰਿਆ ਗਿਆ, ਗੋਬਰ ਗੋਹਾ। ਹੁਣ ਮੇਰੇ ਖਿਆਲ 'ਚ ਰਾਤ ਦਾ ਹੀ ਬਿਜਨੌਰ ਤੋਂ ਮੈਂ ਕਿਹਾ ਅੱਠ ਨੌ ਕਿਲੋਮੀਟਰ ਸਫ਼ਰ ਕੱਢਿਆ ਆ, ਤਕਰੀਬਨ ਹੁਣ ਦਸ ਗਿਆਰਾਂ ਦਾ ਟਾਈਮ ਹੋ ਗਿਆ। ਹੁਣ ਤੁਰ ਪੋ ਰੁਕ ਜਾਓ, ਤੁਰ ਪੋ ਰੁਕ ਜਾਓ, ਬਸ ਆਹ ਕੰਮ ਹੋ ਰਿਹਾ। ਇਹ ਗੱਲ ਦੇ ਵਿੱਚ ਤੇਲ ਦੀ ਬਰਬਾਦੀ ਹੈ, ਦੇਸ਼ ਦੀ ਬਰਬਾਦੀ ਹੈ, ਤੇਲ ਦੀ ਛੱਡੋ। ਤੇਲ ਤਾਂ ਚਲੋ ਅਸੀਂ ਇਕੱਲੇ ਇਕੱਲੇ ਨੇ ਪਾਉਣਾ, ਦਸ ਵੀਹ ਲੀਟਰ ਵੱਧ ਫੂਕ ਲਾਂਗੇ, ਪਰ ਤੇਲ ਤਾਂ ਦੇਸ਼ ਦਾ ਲੱਗ ਰਿਹਾ। ਬਹੁਤ ਦੂਰ ਦੂਰ ਤੱਕ ਭੈਣ ਲਾਈਨਾਂ ਲੱਗ ਰਹੀਆਂ। ਕੀ ਕਹੇ ਯਾਰ ਬੰਦਾ, ਜਿਹੜੇ ਤਾਂ ਪੜ੍ਹੇ ਲਿਖੇ ਨੇ ਉਹ ਧੱਕੇ ਖਾਂਦੇ ਫਿਰਦੇ ਨੇ। ਆ ਜਿਹੜੇ ਮੰਦਰਾਂ 'ਚ ਟੱਲ ਵਜਾਉਣ ਵਾਲੇ ਨੇ ਉਹ ਕੋਈ ਮੁੱਖ ਮੰਤਰੀ ਬਣਿਆ ਫਿਰਦਾ, ਕੋਈ ਬਣਿਆ ਫਿਰਦਾ ਪ੍ਰਧਾਨ ਮੰਤਰੀ। ਅਕਲ ਇਹਨਾਂ ਨੂੰ ਧੇਲੇ ਦੀ ਨਹੀਂ। ਸਕੂਲ ਬੰਦ ਕਰੀ ਜਾਂਦੇ ਨੇ, ਠੇਕੇ ਖੋਲ੍ਹੀ ਜਾਂਦੇ ਨੇ। ਕੀ ਕਹੇ ਯਾਰ ਬੰਦਾ ਇਹਨਾਂ ਨੂੰ, ਐਡੇ ਡੱਲ ਦਿਮਾਗ ਦੇ ਸਾਡੇ ਇੰਡੀਆ 'ਚ ਨੇ। ਤੇ ਬੰਦਾ ਕੋਈ ਤਾਂ ਤਰੱਕੀ ਵਾਲਾ ਕੰਮ ਕਰੇ। ਸਾਡੇ ਕੋਲ ਲਾਈਨਾਂ ਹੀ ਲੱਗੀਆਂ ਆ ਰਹੀਆਂ ਵਿਚਾਰਿਆਂ ਦੀਆਂ, ਸਾਰੇ ਭੁੱਖਣ ਭਾਣੇ ਨੇ ਨਾਲੇ ਬੁਰੇ ਹਾਲ ਨੇ ਬਾਈ। ਚਲੋ ਠੀਕ ਆ ਬਾਈ, ਦਿੰਦੇ ਰਵਾਂਗੇ ਜਾਣਕਾਰੀ ਤੁਹਾਨੂੰ ਵੀ ਸਾਰੀ ਵੀ ਕੀ ਹਾਲਾਤ ਨੇ, ਖਾਸ ਕਰਕੇ ਯੂਪੀ ਦੇ।
ਯੂਪੀ ਦਾ ਕੋਈ ਚੱਕਰ ਨਹੀਂ, ਜਦੋਂ ਦਾ ਯੋਗੀ ਆਇਆ ਨਾ, ਜਿੱਥੇ ਸਿਫਤ ਕਰਨੀ ਬਣਦੀ ਉੱਥੇ ਸਿਫਤ ਵੀ ਕਰੀਦੀ ਹੈ ਵੀ ਸੁਧਾਰ ਹੋਇਆ, ਗੁੰਡਾਗਰਦੀ ਖਤਮ ਹੋਈ ਹੈ ਇੱਥੇ। ਠੀਕ ਹੈ ਜੀ। ਤੇ ਜਿਹੜਾ ਕਾਵੜ ਦੇ ਦਿਨਾਂ 'ਚ ਚੱਲਦਾ ਨਾ ਕੰਮ, ਕਾਵੜ ਦੇ ਦਿਨਾਂ ਦੇ ਵਿੱਚ ਨਾ ਪੁਲਿਸ ਇੰਨਾ ਜ਼ਿਆਦਾ ਲੁੱਟਦੀ ਹੈ ਨਾ, ਇਹਨਾਂ ਨੇ ਤਕਰੀਬਨ ਡੇਢ ਦੋ ਕਿਲੋਮੀਟਰ ਦੇ ਨਾਕਾ ਲਾਇਆ ਹੁੰਦਾ। ਇੱਕ ਨਾਕਾ ਨਾ ਪੰਜ ਸੌ ਰੁਪਈਆ ਲੈ ਕੇ ਜੇ ਕੱਢ ਲਓਗੇ, ਦੂਜੇ ਤੇ ਫਿਰ ਰੋਕ ਲੈਂਦੇ ਨੇ। ਇੰਨੀ ਮੋਟੇ ਪੈਸੇ ਬਣਾਉਂਦੇ ਨੇ, ਪਰ ਸ਼ਿਵ ਜੀ ਫਿਰ ਇਹਨਾਂ ਨੂੰ ਨਹੀਂ ਦੇਖਦਾ ਯਾਰ, ਖੋਲੇ ਤੀਜੀ ਅੱਖ ਕਰਦੇ ਇਹਨਾਂ ਨੂੰ ਭਸਮ। ਹੂੰ ਦਸ ਇੱਕ ਪੂਜਾ ਕਰਨ ਵਾਸਤੇ ਤੁਸੀਂ ਦੇਸ਼ ਦੀ ਤਰੱਕੀ ਦੇ ਵਿੱਚ ਰੁਕਾਵਟ ਪਾਉਂਦੇ ਹੋ। ਹੂੰ ਉਹੀ ਬਸ ਡੰਗਰ ਦਿਮਾਗ ਨੇ ਬਈ, ਜਿਵੇਂ ਉਦੋਂ ਕਹਿੰਦੇ ਤੇ ਕਰੋਨਾ ਭੱਜੂਗਾ ਥਾਲੀਆਂ ਵਜਾਓ, ਫਿਟੇ ਮੂੰਹ ਤੁਹਾਡਾ। ਹੂੰ ਵੀ ਜਿਹੜਾ ਜਿਹੜੀ ਬਿਮਾਰੀ ਆ ਉਹਦਾ ਇਲਾਜ ਤਾਂ ਦਵਾਈ ਨੇ ਕਰਨਾ ਕਿ ਥਾਲੀਆਂ ਵਜਾਉਣ ਨਾਲ ਭੱਜੂਗਾ। ਅਸਲ 'ਚ ਉਹ ਬਈ ਮੂਰਖਾਂ ਦੀ ਗਿਣਤੀ ਚੈੱਕ ਕਰਦਾ ਹੁੰਦਾ ਵੀ ਮੈਂ ਚੈੱਕ ਕਰ ਲਾਂ ਵੀ ਦੁਬਾਰਾ ਵੀ ਮੂਰਖ ਕਿੰਨੇ ਕਿੰਨੇ ਆਪਣੇ ਦੇਸ਼ 'ਚ। ਠੀਕ ਹੈ ਜੀ। ਉਹ ਜਿਨ੍ਹਾਂ ਨੂੰ ਥਾਲੀਆਂ ਵਜਾਉਣ ਨੂੰ ਕਹਿੰਦਾ, ਜਿਹੜੇ ਵਜਾਉਣ ਲੱਗ ਜਾਂਦੇ ਨੇ, ਉੱਥੋਂ ਹਿਸਾਬ ਲਾ ਲੈਂਦਾ ਵੀ ਮੈਂ ਪੰਜ ਸਾਲ ਰਾਜ ਹੋਰ ਕਰੂੰਗਾ, ਵੀ ਹਾਲੇ ਇਹ ਡੰਗਰ ਦਿਮਾਗ ਦੇ ਲੋਕ ਨੇ, ਜਿੱਧਰ ਇਹਨਾਂ ਨੂੰ ਲਾ ਲਓ ਉੱਧਰ ਹੀ ਲੱਗ ਤੁਰਦੇ ਨੇ। ਹੂੰ ਬਾਈ ਆਪਣਾ ਦੇਸ਼, ਤੁਸੀਂ ਹਰ ਇੱਕ ਨਾਗਰਿਕ ਜੇ ਆਪਣਾ ਦੇਸ਼ ਆਪਣੀ ਕਿਵੇਂ ਕਹਿੰਦੇ ਨੇ ਆਪਣੀ ਸਮਝ ਨਾਲ ਆਪ ਬਚਾਊਗਾ ਤਾਂ ਦੇਸ਼ ਬਚੂਗਾ, ਨਹੀਂ ਦੇਸ਼ ਦਾ ਤਾਂ ਬਰ- ਬਰਬਾਦੀ ਕਿਨਾਰੇ ਲਿਆਤਾ ਇਹਨਾਂ ਨੇ ਅਨਪੜ੍ਹ ਲੋਕਾਂ ਨੇ। ਆ ਕਾਵੜ ਕੂਵੜ ਨਗਰ ਕੀਰਤਨ ਕਿਤੇ ਵੀ ਯਾਰ ਸਾਰੇ ਬੰਦ ਹੋਣੇ ਚਾਹੀਦੇ ਨੇ। ਜਿਹਨੇ ਕੋਈ ਪੂਜਾ ਕਰਨੀ ਆ, ਰੱਬ ਦਾ ਨਾਮ ਲੈਣਾ, ਆਪਣੇ ਘਰ 'ਚ ਬਹਿ ਕੇ ਕਰੋ। ਠੀਕ ਹੈ ਜੀ। ਤੇ ਮੰਦਰਾਂ 'ਚ, ਗੁਰਦੁਆਰਿਆਂ 'ਚ, ਮਸਜਿਦਾਂ 'ਚ ਉੱਥੇ ਵਿਹਲੜ ਬੈਠੇ ਨੇ। ਦੋ ਪਰਸੈਂਟ ਬੰਦੇ ਗਿਆਨ ਵਾਲੇ ਹੋਣੇ, ਬਾਕੀ ਸਾਰੇ ਦਿਮਾਗ ਦੇ ਡੱਲ ਨੇ। ਠੀਕ ਹੈ ਜੀ। ਰਾਜਨੀਤੀ 'ਚ ਡੱਲ ਦਿਮਾਗ ਤੇ ਗੁਰੂ ਧਾਮਾਂ ਤੇ ਡੱਲ ਦਿਮਾਗ, ਇਹ ਦੋ ਇੱਕ ਦੋ ਪਰਸੈਂਟ ਮਸਾਂ ਦਿਮਾਗ ਵਾਲੇ ਹੋਣੇ, ਬਾਕੀ ਅਠਾਨਵੇਂ ਪਰਸੈਂਟ ਮਾਤਾ ਦਾ ਮਾਲ ਹੁੰਦਾ। ਠੀਕ ਹੈ ਜੀ। ਤੇ ਮਾਤਾ ਦੇ ਮਾਲ ਨੂੰ ਰੱਬ ਬਣਾਉਣ ਹੁੰਦੀਆਂ ਨੇ ਬੀਬੀਆਂ। ਤੇ ਬਾਈ ਇਹੀ ਕਹਿੰਦੇ ਆ ਯਾਰ, ਸੋਚ ਵਿਚਾਰੋ ਯਾਰ, ਮਾੜਾ ਮੋਟਾ ਕੋਈ ਦਿਮਾਗ ਤੋਂ ਕੰਮ ਲੈ ਲਿਆ ਕਰੋ। ਰੱਬ ਨੇ ਜਿਹੜਾ ਦਿਮਾਗ ਇਹ ਬੰਦੇ ਨੂੰ ਦਿੱਤਾ, ਡੰਗਰ ਨੂੰ ਨਹੀਂ ਦਿੱਤਾ। ਡੰਗਰ ਜਿੱਥੇ ਮਰਜ਼ੀ ਬਹਿ ਜਾਂਦਾ, ਖੜਾ ਹੋ ਜਾਂਦਾ। ਹੂੰ ਤੇ ਬੰਦੇ ਨੂੰ ਇਹ ਦਿਮਾਗ ਤੇ ਇਸ ਦਾ ਸੋਚ ਸੋਚਣ ਸਮਝਣ ਦੀ ਸ਼ਕਤੀ ਵੀ ਬੁਰੇ ਨੂੰ ਬੁਰਾ ਤੇ ਸਾਰੀ ਸੂਝ-ਬੂਝ ਨਾਲ ਕੰਮ ਕਰਿਆ ਕਰੋ ਕੋਈ ਵੀ ਕਰਦੇ ਹੁੰਦੇ ਹੋ, ਚਾਹੇ ਰੱਬ ਦਾ ਨਾਂ ਲੈਣਾ, ਚਾਹੇ ਕੋਈ ਪੁੰਨ ਪੁੰਨ ਕਰਨਾ, ਚਾਹੇ ਕੋਈ ਪਾਪ ਕਰਨਾ। ਠੀਕ ਹੈ ਜੀ। ਆਹ ਹਾਲਾਤ ਦੇਖ ਲਓ, ਬੱਸਾਂ ਵੀ, ਸਕੂਲਾਂ ਦੇ ਬੱਚੇ ਸਾਰੇ ਵਿਚਾਰੇ ਤੰਗ ਹੋ ਰਹੇ ਨੇ। ਸਾਰਿਆਂ ਦੇ ਰੰਗ ਉੱਡੇ ਪਏ ਨੇ ਵਿਚਾਰਿਆਂ ਦੇ ਵੀ ਕਿੱਥੇ ਫਸ ਗਏ। ਸੜਕਾਂ ਦਾ ਉਹ ਨਾਸ ਹੋਈ ਜਾਂਦਾ, ਕਿੱਥੇ ਦਾ ਗੱਡੀ ਤੁਰੀ ਜਾਵੇ, ਕਿਤੇ ਖੜੀ ਗੱਡੀ ਤੇ ਜ਼ਿਆਦਾ ਟੋਏ ਪੈਂਦੇ ਨੇ। ਚਲੋ ਠੀਕ ਹੈ ਵੀਰਿਓ, ਜਿਉਂਦੇ ਵਸਦੇ ਰਹੋ।